ਹਾਂਜੀ, ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਇੱਕ ਇਦਾਂ ਦੀ ਸ਼ਾਪ ਦੇ ਉੱਪਰ ਲੈ ਕੇ ਚੱਲਦੇ ਜਿੱਥੋਂ ਤੁਹਾਨੂੰ ਅਰਬ ਦੇਸ਼ਾਂ ਦਾ ਇਤਰ ਤੇ ਊਦ ਬਿਲਕੁਲ ਸਸਤਾ ਤੇ 100% ਓਰੀਜਨਲ ਮਿਲ ਜੂਗਾ। ਇਹ ਜਿਹੜੀ ਸ਼ਾਪ ਆ ਬੱਸ ਸਟੈਂਡ ਤੋਂ ਕਾਲਜ ਰੋਡ ਬੀਕਾਨੇਰ ਸਵੀਟ ਦੇ ਬਿਲਕੁਲ ਸਾਹਮਣੇ ਅਲਕਾਵਾ ਫਰੈਗਨੈਂਸ।
ਇਹ ਜੀ ਆਹ ਕਰੀਡ ਅਵੈਂਟਸ ਆ, ਇਸ ਵਕਤ ਅਤਰ ਆ।
ਹਾਂਜੀ, ਅੱਛਾ ਜੀ।
ਅਗਰ ਆਪਾਂ ਅਤਰ ਲੈਣਾ ਚਾਹੁੰਦੇ ਆ, ਅਤਰ ਵੀ ਮਿਲ ਜੂਗਾ ਸਿਰਫ 6 ml, ਸਿਰਫ ਔਰ ਸਿਰਫ 300 ਦੇ ਵਿੱਚ।
ਇਹ ਰੇਟ ਇੰਨਾ ਕੁ ਜਾਇਜ਼ ਮਿਲੂਗਾ ਨਾ, ਸਾਰੇ ਕਿਤੇ ਟਰਾਈ ਕਰਕੇ ਚਾਹੀਦੀ ਫੇਰ ਆ ਜਿਓ। ਸਭ ਤੋਂ ਵਧੀਆ ਰੇਟ ਤੁਹਾਨੂੰ ਉਰੇ ਹੀ।
ਹਾਂਜੀ
ਔਰ ਜਿਵੇਂ ਕਿ ਜਿਹੜੇ ਆਪਣੇ ਭਰਾ ਊਦ ਲਾਉਣ ਦੇ ਸ਼ੌਕੀਨ ਨੇ, ਅਬ ਤੁਹਾਨੂੰ ਓਰੀਜਨਲ ਊਦ ਮਿਲੂਗਾ ਜੀ।
ਹਾਂਜੀ ਹਾਂਜੀ। ਲਓ ਜੀ।
ਆਪਾਂ ਇਹਦਾ ਪਰਫਿਊਮ ਦੇਖੀਏ ਤਾਂ ਲਗਭਗ 10-11 ਹਜ਼ਾਰ ਦੀ ਰੇਂਜ ਦੇ ਵਿੱਚ ਆ।
ਅੱਛਾ, ਪਰਫਿਊਮ ਚ ਕਨਵਰਟ ਹੋ ਜਾਊਗਾ ਜੀ।
ਹਾਂ, ਅਗਰ ਆਪਾਂ ਇਸ ਦਾ ਪਰਫਿਊਮ ਬਣਾਵਾਂਗੇ ਤਾਂ ਸਿਰਫ 1000 ਰੁਪਏ 'ਚ ਬਣਾ ਕੇ ਦੇਵਾਂਗੇ ਜੀ।
ਠੀਕ ਹੈ ਜੀ।
ਹਾਂਜੀ, ਅਲਕਾਵਾ ਫਰੈਗਰੈਂਸ ਦੇ ਉੱਪਰ ਜਿਵੇਂ ਕਿ ਅਤਰ, ਊਦ, ਪਰਫਿਊਮ ਸਾਰੇ ਆਪਾਂ ਘਰ ਬੈਠੇ ਆਪਾਂ ਅਗਰ ਮੰਗਵਾਈਏ 100% ਓਰੀਜਨਲ, ਬਿਲਕੁਲ ਫ੍ਰੀ ਡਿਲੀਵਰੀ ਦੇ ਉੱਪਰ।
ਹਾਂਜੀ। ਹੂੰ। ਠੀਕ ਹੈ ਜੀ। ਹਾਂਜੀ
ਮੈਂ ਕਿ NRI ਭਰਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਸਵਿਟਜ਼ਰਲੈਂਡ ਜਿੱਥੇ ਵੀ ਨੇ, ਉਹਨਾਂ ਵਾਸਤੇ ਵੀ ਇੱਕ ਇਹ ਮੌਕਾ ਹੈ ਕਿ ਬਿਲਕੁਲ ਫ੍ਰੀ ਆਪਾਂ ਭੇਜਾਂਗੇ ਡਿਲੀਵਰੀ।
ਹਾਂਜੀ।